ਇਹ ਵੀ ਉਸੇ ਸਮੇਂ ਦੀਆਂ ਪੁਰਾਣੀਆਂ?
ਇਹ ਸਾਰੀਆਂ ਉਸੇ ਟਾਈਮ ਦੀਆਂ ਆ।
ਉਸੇ ਸਮੇਂ ਦੀਆਂ ਪੁਰਾਣੀਆਂ।
ਹਾਂਜੀ, ਇੱਕ ਥੱਲੇ ਵੀ ਬਾਉੜੀ ਆ।
ਅੱਛਾ, ਇੱਕ ਥੱਲੇ ਵੀ ਹੈਗੀ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਸੋ
ਸਾਰਾ ਪਰਿਵਾਰ ਇਕੱਠਾ ਹੀ ਸੀਗਾ।
ਹੂੰ ਹੂੰ ਹੂੰ
ਇਹਨੇ ਇੱਕੋ ਦਿਨ ਦੇ ਵਿੱਚ ਸਮਾਧੀ ਲੈ ਲਈ ਆ।
ਇੱਕੋ ਦਿਨ ਦੇ ਵਿੱਚ?
ਇੱਕ ਦਿਨ ਦੇ ਵਿੱਚ। ਉਹਨਾਂ ਦੇ ਆ ਦਰਵੇਸ਼ ਸੀਗੇ, ਆ ਦਰਵੇਸ਼ ਵੀ ਨਾਲ ਹੀ ਸੀਗੇ। ਇਹ ਦਰਵੇਸ਼ ਦੇ ਪੈਰ ਆ।
ਹੂੰ ਹੂੰ ਆਹ ਹੈ ਜੀ ਉਹ ਪ੍ਰਾਚੀਨ ਬਾਉੜੀ ਜਿਹੜੀ ਪਾਂਡਵਾਂ ਦੁਆਰਾ ਜਦੋਂ ਉਹ ਇੱਥੇ ਆਏ ਸੀ ਤੇ ਉਹਨਾਂ ਵੱਲੋਂ ਬਣਾਈ ਗਈ ਸੀ। ਤੇ ਆਹ ਪ੍ਰਾਚੀਨ ਕਿ ਤੁਹਾਨੂੰ ਆਪਾਂ ਦਰਸ਼ਨ ਕਰਾਉਣ ਲੱਗੇ ਆ। ਪਾਣੀ ਜਿਹੜਾ ਘੜੇ ਤੋਂ ਆ ਉਹ ਸ਼ਿਵਲਿੰਗ ਤੇ ਪੈ ਰਿਹਾ। ਪ੍ਰਾਚੀਨ ਬਾਉੜੀ ਤੁਸੀਂ ਦੇਖ ਸਕਦੇ ਆ, ਪਾਣੀ ਇਹਦਾ ਕਿੰਨਾ ਸਾਫ਼ ਹੈ। ਲਾਗਿਓਂ ਤੁਹਾਨੂੰ ਦਿਖਾ ਦਿੰਦੇ ਆਪਾਂ। ਤੁਸੀਂ ਦੇਖ ਸਕਦੇ ਆ ਜਿਹੜਾ ਕਿ ਉਹਨਾਂ ਨੂੰ ਛੱਡ ਕੇ ਜਾਣਾ ਪਿਆ। ਤੁਸੀਂ ਦੇਖ ਸਕਦੇ ਆ ਬਹੁਤ ਹੀ ਪੁਰਾਣਾ ਤੇ ਚਿੱਤਰਕਾਰੀ ਵੀ ਕੀਤੀ ਹੋਈ ਹੈ ਘਰਾਂ ਤੇ। ਤੁਸੀਂ ਦੇਖ ਸਕਦੇ ਆ ਜਿੱਦਾਂ ਪੁਰਾਣੇ ਸਮਿਆਂ ਦੇ ਵਿੱਚ ਕੀਤੀ ਜਾਂਦੀ ਸੀ।
ਸਾਡੇ ਬਜ਼ੁਰਗਾਂ ਨੇ, ਬਜ਼ੁਰਗਾਂ ਦੇ ਵੀ ਬਜ਼ੁਰਗਾਂ ਨੇ, ਬਜ਼ੁਰਗਾਂ ਦੇ ਬਜ਼ੁਰਗਾਂ ਨੇ, ਉਹਨਾਂ ਦੇ ਬਜ਼ੁਰਗਾਂ ਵੀ ਕਰਦੇ ਨੇ, ਸਭ ਕੁਝ ਕਰਦੇ ਸੀ।
ਬਜ਼ੁਰਗਾਂ ਤੋਂ ਵੀ ਬਜ਼ੁਰਗ।
ਹੁਣ ਜੰਗਲੀ ਜਾਨਵਰਾਂ ਦੇ ਕਾਰਨ ਸਾਡਾ ਬਿਲਕੁਲ ਹੀ ਖੇਤੀਬਾੜੀ ਜਿਹੜੀ ਹੈ।
ਹੂੰ ਹੂੰ ਹੁਣ ਚੱਲ ਪਏ ਆ ਜੀ ਆਪਾਂ ਉਸ ਮਕਾਨ ਵੱਲ ਜਿਹੜਾ ਕਿ ਜਿੱਦਾਂ ਬਜ਼ੁਰਗਾਂ ਨੇ ਦੱਸਿਆ ਸੀਗਾ। ਬਾਕੀ ਰਸਤਾ ਬਹੁਤ ਖਤਰਨਾਕ ਹੈ, ਧਿਆਨ ਦੇ ਨਾਲ ਆਉਣਾ ਪੈਣਾ ਇੱਥੇ। ਤੇ ਸਾਡੇ ਸਾਥੀ ਬਲਵਿੰਦਰ ਜੀ ਵੀ ਆ ਰਹੇ ਪੂਰੇ ਧਿਆਨ ਦੇ ਨਾਲ। ਤੇ ਦੇਖੋ ਕਿੱਦਾਂ ਪਿੰਡ ਦੀ ਐਂਟਰੀ ਦਾ ਰਸਤਾ ਤੁਸੀਂ ਦੇਖ ਹੀ ਸਕਦੇ ਆ। ਇੱਕ ਪਾਸੇ ਖਾਈ ਆ ਤੇ ਇੱਕ ਪਾਸੇ ਦੀਵਾਰ ਆ। ਬਹੁਤ ਹੀ ਖਤਰਨਾਕ ਇਹ ਏਰੀਆ, ਦੇਖ ਕੇ ਯਕੀਨ ਹੀ ਨਹੀਂ ਹੁੰਦਾ ਵੀ ਇਹ ਜੋ ਏਰੀਆ ਹੈ ਆਪਣੇ ਪੰਜਾਬ ਦਾ ਏਰੀਆ ਹੈ। ਵੀਡੀਓ ਦੇ ਨਾਲ ਬਣੇ ਰਹੋ। ਹੁਣ ਆਪਾਂ ਜਲਦੀ ਹੀ ਪਹੁੰਚਣ ਵਾਲੇ ਹਾਂ ਉਸ ਲੋਕੇਸ਼ਨ ਤੇ, ਸੋ ਵੀਡੀਓ ਦੇ ਨਾਲ ਬਣੇ ਰਹੋ। ਅੱਜ ਤੁਹਾਨੂੰ ਆਪਾਂ ਇੱਕ ਅਜਿਹੇ ਪਿੰਡ ਦੇ ਵਿੱਚ ਲੈ ਕੇ ਜਾ ਰਹੇ ਹਾਂ ਜਿੱਥੇ ਕਿ 5000 ਸਾਲ ਪੁਰਾਣਾ ਇੱਕ ਮੰਦਿਰ ਆ, ਜਿੱਥੇ ਕਿ ਉਸੇ ਸਮੇਂ ਦੀਆਂ ਪੁਰਾਣੀਆਂ ਤਿੰਨ ਬਾਉੜੀਆਂ ਆ। ਬਹੁਤ ਹੀ ਖੂਬਸੂਰਤ ਇਹ ਪਿੰਡ ਆ ਤੇ ਉਹ ਬਹੁਤ ਹੀ ਖੂਬਸੂਰਤ ਜਗ੍ਹਾ ਹੈ ਜਿੱਥੇ ਤੁਹਾਨੂੰ ਆਪਾਂ ਲੈ ਕੇ ਜਾ ਰਹੇ ਹਾਂ। ਸੋ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ, ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੁਹਾਨੂੰ ਆਪਾਂ ਉਹ ਕਿਹੜਾ ਪਿੰਡ ਆ ਪੰਜਾਬ ਦਾ ਤੇ ਕੀ ਇਤਿਹਾਸ ਆ ਉਸ ਜਗ੍ਹਾ ਦਾ, ਸਾਰਾ ਆਪਾਂ ਤੁਹਾਨੂੰ ਦੱਸਾਂਗੇ। ਤੇ ਇਹ ਵੀਡੀਓ ਤੁਸੀਂ ਆਪਣੇ ਸਕੇ ਸੰਬੰਧੀਆਂ ਤੱਕ ਜ਼ਰੂਰ ਸ਼ੇਅਰ ਕਰਿਓ ਕਿਉਂਕਿ ਬਹੁਤ ਹੀ ਖਾਸ ਇੰਪੋਰਟੈਂਟ ਵੀਡੀਓ ਆ ਇਹ। ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਹੁਣ ਮਿਲਦੇ ਆ ਤੁਹਾਨੂੰ ਆਪਾਂ ਆਪਣੀ ਲੋਕੇਸ਼ਨ ਤੇ, ਤੇ ਰਸਤੇ ਦੇ ਵਿੱਚ ਵੀ ਤੁਹਾਨੂੰ ਆਪਾਂ ਵਿਊ ਜਿਹੜੇ ਆ ਉਹ ਦਿਖਾਉਂਦੇ ਜਾਵਾਂਗੇ। ਜਿਸ ਪ੍ਰਾਚੀਨ ਜਗ੍ਹਾ ਤੇ ਤੁਹਾਨੂੰ ਲੈ ਕੇ ਜਾ ਰਹੇ ਹਾਂ, ਉੱਥੇ ਚਮਤਕਾਰੀ ਬਾਉੜੀ ਦੇ ਪਾਣੀ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਸੱਚੇ ਮਨੋਂ ਤੁਹਾਡੀਆਂ ਦੁੱਖ ਤਕਲੀਫਾਂ ਜਿਹੜੀਆਂ ਦੂਰ ਹੁੰਦੀਆਂ। ਸੋ ਇਹਦਾ ਲੋਕੇਸ਼ਨ ਤੁਹਾਨੂੰ ਆਪਾਂ ਦੱਸ ਦਿੰਨੇ ਹਾਂ। ਜਦੋਂ ਅਸੀਂ ਹੁਸ਼ਿਆਰਪੁਰ ਤੋਂ ਪਹਿਲੀ ਚੜ੍ਹਾਈ ਚੜ੍ਹਦੇ ਹਾਂ ਤੇ ਨੇਚਰ ਰਿਟਰੀਟ ਫੇਮਸ ਇੱਕ ਪਲੇਸ ਆਉਂਦਾ ਆ, ਜਿਹਦੀ ਵੀਡੀਓ ਤੁਸੀਂ ਦੇਖ ਸਕਦੇ ਆ, ਉਹ ਵੀ ਮੈਂ ਬਣਾਈ ਹੋਈ ਆ। ਤੁਹਾਨੂੰ ਉੱਪਰ ਆਈ ਬਟਨ ਦੇ ਵਿੱਚ ਜਾਂ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਮੈਂ ਲਿੰਕ ਦੇ ਦੂੰਗਾ। ਉਸ ਤੋਂ ਕੁਛ ਹੀ ਦੂਰੀ ਤੇ ਖੱਬੇ ਹੱਥ ਇਹ ਗੇਟ ਪੈ ਜਾਂਦਾ ਆ, ਮੰਗੂਵਾਲ ਨਾਰੀ ਤੁਹਾਨੂੰ ਨਜ਼ਰ ਆ ਜਾਏਗਾ। ਸੋ ਇਹ ਪਹਾੜੀ ਇਲਾਕਾ ਆ, ਆਪਣੇ ਪੰਜਾਬ ਦਾ ਪਿੰਡ ਬਹੁਤ ਖੂਬਸੂਰਤ ਆ। ਸੋ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ।
ਤੇ ਤੁਸੀਂ ਨੇਚਰ ਦੇਖ ਸਕਦੇ ਆ ਕਿੰਨਾ ਖੂਬਸੂਰਤ ਆ। ਥੋੜੀ ਦੇਰ ਤੱਕ ਹੀ ਆਪਾਂ ਤੁਹਾਨੂੰ ਉੱਥੇ ਲੈ ਜਾਣਾ ਆ, ਆਪਾਂ ਜ਼ਿਆਦਾ ਸਮਾਂ ਤੁਹਾਡਾ ਖਰਾਬ ਨਹੀਂ ਕਰਨਾ। ਬਾਕੀ ਤੁਸੀਂ ਲੋਕੇਸ਼ਨ ਦੇਖ ਸਕਦੇ ਕਿੰਨੀ ਖੂਬਸੂਰਤ ਆ। ਰਸਤੇ ਦੇ ਵਿੱਚ ਆਪਾਂ ਰੁਕੇ ਸੀਗੇ ਤੇ ਰਸਤੇ 'ਚ ਮੈਂ ਸੋਚਿਆ ਕਿਉਂ ਨਾ ਤੁਹਾਨੂੰ ਆਲੇ ਦੁਆਲੇ ਦਾ ਵਿਊ, ਇੱਥੇ ਦੀ ਸ਼ਾਂਤੀ ਤੇ ਇੱਥੇ ਦੀ ਕੁਦਰਤ ਦਿਖਾਈ ਜਾਵੇ। ਆਪਾਂ ਤੁਹਾਨੂੰ ਇੱਥੇ ਦਾ ਵਿਊ ਦਿਖਾਉਂਦੇ ਆ, ਆਜੋ। ਇਸ ਵਕਤ ਆਪਾਂ ਹੈਗੇ ਆ ਪੰਜਾਬ ਦੇ ਵਿੱਚ, ਇਹ ਪੰਜਾਬ ਦਾ ਆਪਣਾ ਏਰੀਆ ਤੇ ਉਹ ਸਾਹਮਣੇ ਜੋ ਤੁਹਾਨੂੰ ਨਜ਼ਰ ਆ ਰਿਹਾ ਆ, ਇਹ ਹੈਗਾ ਆ ਹਿਮਾਚਲ ਦਾ ਤੇ ਪੰਜਾਬ ਦਾ ਰੋਡ, ਜਿਹੜਾ ਕਿ ਹਿਮਾਚਲ ਨੂੰ ਜਾਂਦਾ ਆ। ਤੇ ਰਸਤੇ 'ਚ ਆਪਾਂ ਤੁਹਾਨੂੰ ਜਿਸ ਲੋਕੇਸ਼ਨ ਤੇ ਆਪਾਂ ਜਾ ਰਹੇ ਆ, ਉਸ ਲੋਕੇਸ਼ਨ ਤੋਂ ਥੋੜੀ ਜੀ ਦੂਰੀ ਤੇ ਆਪਾਂ ਖੜੇ ਆ ਤੇ ਤੁਹਾਨੂੰ ਆਲੇ ਦੁਆਲੇ ਦਾ ਨੇਚਰ, ਆਲੇ ਦੁਆਲੇ ਦੀ ਕੁਦਰਤ ਤੁਹਾਨੂੰ ਆਪਾਂ ਦਿਖਾ ਦਈਏ। ਇਸ ਤਰ੍ਹਾਂ ਦਾ ਇੱਥੇ ਦਾ ਇਹ ਜੋ ਸਟਰਕਚਰ ਆ ਬਣਿਆ ਹੋਇਆ ਪਹਾੜਾਂ ਦਾ। ਸੋ ਜਦੋਂ ਬਾਰਿਸ਼ ਹੁੰਦੀ ਆ, ਬਾਰਿਸ਼ ਹੋਣ ਤੋਂ ਬਾਅਦ ਇਹ ਜੋ ਕਲਾਕ੍ਰਿਤੀਆਂ ਜਾਂ ਕੁਦਰਤ ਦੀ ਤੁਸੀਂ ਆਰਟ, ਕੁਦਰਤ ਦਾ ਆਰਟ ਕਹਿ ਲਓ, ਇਹ ਕੁਦਰਤ ਨੇ ਬਣਾਇਆ ਆ। ਤੁਸੀਂ ਦੇਖੋ, ਪਰ ਦੇਖ ਕੇ ਇਦਾਂ ਲੱਗਦਾ ਆ ਵੀ ਜਿੱਦਾਂ ਕਿ ਕਿਸੇ ਇਨਸਾਨ ਦਾ ਕੰਮ ਹੁੰਦਾ ਆ, ਕੋਈ ਮੂਰਤੀ ਆ ਜਾਂ ਕੁਛ ਆ, ਇਦਾਂ ਦਾ ਆਰਟ ਲੱਗਦਾ ਜਿੱਦਾਂ ਕਿਸੇ ਨੇ ਆਪ ਬਣਾਇਆ ਹੁੰਦਾ ਆ। ਸੋ ਇਹ ਬਾਰਿਸ਼ ਦੇ ਨਾਲ ਬਣਿਆ ਆ, ਪਹਾੜੀ ਨੂੰ ਕੱਟਿਆ ਆ ਪਾਣੀ ਨੇ। ਇਹ ਇਦਾਂ ਨਹੀਂ ਆ ਵੀ ਇੱਕ ਇੱਕ ਦਿਨ ਦੇ ਵਿੱਚ ਜਾਂ 6 ਮਹੀਨੇ ਜਾਂ ਸਾਲ ਦੇ ਵਿੱਚ ਇਹ ਚੀਜ਼ਾਂ ਬਣ ਜਾਂਦੀਆਂ ਆ। ਕਈ ਕਈ ਸਾਲ ਲੱਗ ਜਾਂਦੇ ਆ ਇਦਾਂ ਦੀਆਂ ਚੀਜ਼ਾਂ ਨੂੰ ਬਣਨ ਨੂੰ। ਆਪਣੀ ਲੋਕੇਸ਼ਨ ਦੇ ਬਿਲਕੁਲ ਕਲੋਜ਼ ਆ ਗਏ ਆ ਜੀ ਹੁਣ ਆਪਾਂ, ਤੇ ਇੱਥੋਂ ਅੱਗਿਓਂ ਹੀ ਹੁਣ ਆਪਾਂ ਟਰਨ ਕਰਾਂਗੇ। ਤੁਸੀਂ ਦੇਖ ਸਕਦੇ ਆ ਇੱਧਰਲੀ ਸਾਈਡ ਤੇ ਖਾਈ ਆ ਤੇ ਰਾਈਟ ਸਾਈਡ ਤੇ ਮੇਰੇ ਪਿੰਡ ਆ। ਹੁਣ ਅੱਗਿਓਂ ਆਪਾਂ ਟਰਨ ਕਰਾਂਗੇ ਤੇ ਆਪਣੀ ਲੋਕੇਸ਼ਨ ਦੇ ਆਪਾਂ ਬਿਲਕੁਲ ਲਾਗੇ ਆ ਚੁੱਕੇ ਆ। ਹੁਣ ਆਪਾਂ ਟਰਨ ਕਰਨੀ ਹੈ ਜੀ ਇੱਥੋਂ। ਤੇ ਇੱਥੇ ਜਦੋਂ ਵੀ ਤੁਸੀਂ ਆਓ ਤਾਂ ਤੁਸੀਂ ਪੱਕੇ ਰਸਤੇ ਤੇ ਨਹੀਂ ਜਾਣਾ, ਇੰਨਾ ਧਿਆਨ ਰੱਖਿਓ ਵੀ ਇਹ ਜੋ ਕੱਚਾ ਰਸਤਾ ਆ, ਇਸ ਰਸਤੇ ਥਾਣੀ ਤੁਸੀਂ ਜਾਣਾ ਆ। ਸੋ ਅੱਗੇ ਰਸਤਾ ਥੋੜ੍ਹਾ ਜਿਹਾ ਖਤਰਨਾਕ ਹੈ, ਡੇਂਜਰਸ ਰਸਤਾ ਆ, ਤੁਸੀਂ ਧਿਆਨ ਦੇ ਨਾਲ ਜਾਣਾ। ਤੁਸੀਂ ਦੇਖ ਹੀ ਰਹੇ ਆ ਵੀ ਕੱਚਾ ਰਸਤਾ ਆ ਤੇ ਆਪਾਂ ਹੁਣ ਜਲਦੀ ਹੀ ਪਹੁੰਚ ਜਾਣਾ। ਅੱਗੇ ਜਾ ਕੇ ਸਾਨੂੰ ਇੱਕ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਸੀ ਤੇ ਉਹ ਤੁਹਾਨੂੰ ਆਪਾਂ ਦਿਖਾਉਂਦੇ ਆ ਵੀ ਕੀ ਮੁਸ਼ਕਲ ਆਈ ਸਾਨੂੰ। ਇੱਥੇ ਪਹੁੰਚਣ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਇਹ ਜੋ ਰਸਤਾ ਆ ਬਹੁਤ ਖਰਾਬ ਹੋ ਚੁੱਕਾ ਆ। ਮੈਂ ਕੋਸ਼ਿਸ਼ ਵੀ ਕੀਤੀ ਸੀ ਲੈ ਕੇ ਜਾਣ ਦੀ, ਪਰ ਸਫਲ ਨਹੀਂ ਹੋ ਸਕੇ। ਰਸਤਾ ਬਹੁਤ ਟੁੱਟ ਚੁੱਕਾ ਸੀ ਬਾਰਿਸ਼ ਕਰਕੇ। ਫਿਰ ਅਸੀਂ ਡਿਸਾਈਡ ਕੀਤਾ ਵੀ ਇਸ ਜਗ੍ਹਾ 'ਤੇ ਬਾਈਕ ਲਗਾਈ ਜਾਵੇ ਅਤੇ ਅੱਗੇ ਦਾ ਸਫ਼ਰ ਜਿਹੜਾ ਪੈਦਲ ਤੈਅ ਕੀਤਾ ਜਾਵੇ। ਹੁਣ ਆਪਾਂ ਬਾਈਕ ਲਗਾ ਦਈਏ ਅਤੇ ਬਾਈਕ ਲਾਉਣ ਤੋਂ ਬਾਅਦ ਆਪਾਂ ਅੱਗੇ ਦਾ ਸਫ਼ਰ ਜਿਹੜਾ ਆ ਹੁਣ ਪੈਦਲ ਤੈਅ ਕਰਾਂਗੇ। ਰਸਤਾ ਤੁਸੀਂ ਦੇਖ ਹੀ ਰਹੇ ਆ ਕਿੰਨਾ ਡੇਂਜਰਸ ਆ। ਹੁਣ ਆਪਾਂ ਪੈਦਲ ਜਿਹੜਾ ਸਫ਼ਰ ਆ ਅੱਗੇ ਦਾ ਕਰਾਂਗੇ। ਤੁਹਾਨੂੰ ਇਹ ਰਸਤਾ ਜੋ ਖਰਾਬ ਹੋ ਚੁੱਕਾ ਹੈ ਇਹ ਵੀ ਨਾਲ ਨਾਲ ਦਿਖਾਉਂਦੇ ਜਾਵਾਂਗੇ। ਸੋ ਦੋਸਤੋ, ਜਦੋਂ ਵੀ ਤੁਸੀਂ ਆਉਣਾ ਆ, ਸੋ ਤੁਸੀਂ ਇਹ ਟਰਾਈ ਨਹੀਂ ਕਰਨਾ ਵੀ ਖਰਾਬ ਰਸਤਾ ਹੋਣ ਦੇ ਬਾਵਜੂਦ ਵੀ ਤੁਸੀਂ ਬਾਈਕ ਆਪਣਾ ਲੈ ਕੇ ਨਹੀਂ ਜਾਣਾ। ਪਹਿਲਾਂ ਰਸਤਾ ਚੰਗੀ ਤਰ੍ਹਾਂ ਦੇਖ ਲੈਣਾ। ਅਗਰ ਤੁਸੀਂ ਪੈਦਲ ਜਾ ਕੇ ਦੇਖ ਸਕਦੇ ਆ, ਦੇਖਣ ਤੋਂ ਬਾਅਦ ਫਿਰ ਹੀ ਤੁਸੀਂ ਅੱਗੇ ਵਧਣ ਬਾਰੇ ਸੋਚਿਓ, ਕਿਉਂਕਿ ਜੰਗਲ ਦੇ ਵਿੱਚ ਔਖਾ ਹੋ ਜਾਂਦਾ, ਫਿਰ ਤੁਹਾਨੂੰ ਹੈਲਪ ਮਿਲਣੀ ਵੀ ਮੁਸ਼ਕਲ ਹੋ ਜਾਂਦੀ ਹੈ। ਸੋ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ। ਅਗਰ ਤੁਹਾਨੂੰ ਲੱਗਦਾ ਹੈ ਵੀ ਤੁਸੀਂ ਅੱਗੇ ਵੱਧ ਸਕਦੇ ਹੋ ਤਾਂ ਫਿਰ ਵਧੋ, ਅਗਰ ਨਹੀਂ ਤਾਂ ਤੁਸੀਂ ਜਿੱਥੇ ਹੋ ਉੱਥੇ ਹੀ ਆਪਣੀ ਬਾਈਕ ਲਗਾ ਕੇ ਤਾਂ ਤੁਸੀਂ ਅੱਗੇ ਦਾ ਸਫ਼ਰ ਤੈਅ।
ਹੁਣ ਉਸ ਰਸਤੇ ਦੇ ਆਪਾਂ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹਾਂ। ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕੁਦਰਤ ਦਾ ਕਹਿਰ ਦੇਖੋ, ਇੰਨਾ ਮਜ਼ਬੂਤ ਰਸਤਾ ਹੋਣ ਦੇ ਬਾਵਜੂਦ ਵੀ ਤੁਸੀਂ ਦੇਖ ਸਕਦੇ ਆ ਵੀ ਇਹ ਜੋ ਰਸਤਾ ਆ ਇਹ ਬਾਰਿਸ਼ ਦੇ ਨਾਲ ਕਿੰਨਾ ਖਰਾਬ ਹੋ ਚੁੱਕਾ ਆ ਤੇ ਬਾਰਿਸ਼ ਦੇ ਨਾਲ ਖੁਰ ਖੁਰ ਕੇ ਸਾਰਾ ਰਸਤਾ ਟੁੱਟ ਚੁੱਕਾ ਹੈ। ਮਿੱਟੀ ਜਿੱਦਾਂ ਖੁਰ ਜਾਂਦੀ ਆ ਬਾਰਿਸ਼ ਦੇ ਨਾਲ। ਸੋ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਲਾਗਿਓਂ। ਤੁਸੀਂ ਦੇਖ ਸਕਦੇ ਆ ਵੀ ਸੀਮੈਂਟ ਦਾ ਰਸਤਾ ਤੇ ਉਸੇ ਤਰ੍ਹਾਂ ਬਣਿਆ ਹੋਇਆ, ਪਰ ਥੱਲਿਓਂ ਮਿੱਟੀ ਖਿਸਕ ਚੁੱਕੀ ਹੈ ਤੇ ਦੇਖ ਸਕਦੇ ਆ ਤੁਸੀਂ ਕਿੰਨਾ ਖਤਰਨਾਕ ਇਹ ਏਰੀਆ ਆ। ਹੁਣ ਚੱਲਦੇ ਆ ਦੋਸਤੋ ਅੱਗੇ ਉਸ ਸਥਾਨ ਤੇ ਆਪਾਂ।
ਹੁਣ ਪਹੁੰਚ ਗਏ ਜੀ।
ਤੁਸੀਂ ਦੇਖ ਰਹੇ ਹੋ ਵੀ ਚਾਰ ਚੁਫੇਰੇ ਲੱਕੜਾਂ, ਬਾਂਸ ਵਗੈਰਾ ਲਗਾਏ ਹੋਏ ਆ, ਕਿਉਂਕਿ ਜੰਗਲੀ ਏਰੀਆ ਆ। ਹੁਣ ਅੰਦਰ ਚੱਲਦੇ ਆ ਆਪਾਂ ਤੇ ਜੰਗਲੀ ਜਾਨਵਰਾਂ ਦਾ ਬਹੁਤ ਹੀ ਇੱਥੇ ਖਤਰਾ ਆ। ਬਾਘ, ਲੈਪੜ ਤੇ ਹੋਰ ਵੀ ਕਈ ਜੰਗਲੀ ਜਾਨਵਰ ਜਿਹੜੇ ਆ, ਸਾਂਭਰ ਵਗੈਰਾ ਤੇ ਹੋਰ ਵੀ ਜੰਗਲੀ ਜਾਨਵਰ ਜਿਹੜੇ ਆ ਇੱਥੇ ਪਾਏ ਜਾਂਦੇ ਆ। ਜਿੱਦਾਂ ਕਿ ਮੈਂ ਪਹਿਲਾਂ ਵੀ ਵੀਡੀਓਜ਼ ਬਣਾ ਚੁੱਕਾ ਆ ਤੇ ਮੇਰਾ ਆਪਣਾ ਸਾਹਮਣਾ ਵੀ ਲੈਪੜ ਦੇ ਨਾਲ ਹੋ ਚੁੱਕਾ ਆ, ਤੇਂਦੂਏ ਦੇ ਨਾਲ। ਸੋ ਤੁਸੀਂ ਮੇਰੀਆਂ ਦੂਸਰੀਆਂ ਵੀਡੀਓ ਵੀ ਦੇਖ ਸਕਦੇ ਆ, ਉਹਦਾ ਲਿੰਕ ਮੈਂ ਨੀਚੇ ਦਿੱਤਾ ਹੋਇਆ ਆ, ਜਿਹੜੀਆਂ ਮੇਨ ਮੇਨ ਖਾਸ ਖਾਸ ਵੀਡੀਓ ਆ। ਤੇ ਹੁਣ ਅੱਗੇ ਚੱਲਦੇ ਆ। ਅੱਗੇ ਚੱਲਣ ਤੋਂ ਬਾਅਦ ਗੱਲਬਾਤ ਕਰਦੇ ਆ ਇੱਥੇ ਕਿਸੇ ਦੇ ਨਾਲ, ਅਗਰ ਕੋਈ ਇੱਥੇ ਦੇਖ ਰੇਖ ਕਰਨ ਵਾਲਾ ਕੋਈ ਪੁਜਾਰੀ ਜਾਂ ਕੋਈ ਵੀ ਆਪਾਂ ਨੂੰ ਮਿਲਦੇ ਆ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸੋ ਬਾਕੀ ਆ ਘਰ ਨਜ਼ਰ ਆ ਰਹੇ ਨੇ ਜੀ, ਬਿਲਡਿੰਗਸ ਬਣੀਆਂ ਹੋਈਆਂ ਤੇ ਇੱਥੇ ਕਿਸੇ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਬਹੁਤ ਹੀ ਸੁਨਸਾਨ ਇਲਾਕੇ ਦੇ ਵਿੱਚ ਇਹ ਘਰ ਆ ਜੀ ਤੇ ਜੋ ਮੰਦਿਰ ਬਣਿਆ ਹੋਇਆ ਉਹ ਤਾਂ ਪ੍ਰਾਚੀਨ ਮੰਦਿਰ ਆ ਉਸ ਸਾਈਡ ਤੇ। ਸੋ ਇਹ ਮੰਦਿਰ ਆਪਾਂ ਤੁਹਾਨੂੰ ਦਿਖਾਵਾਂਗੇ ਜਿੱਥੇ ਕਿ ਪ੍ਰਾਚੀਨ ਬੌੜੀਆਂ ਆ, ਪ੍ਰਾਚੀਨ ਮੰਦਿਰ ਆ ਜੀ, ਇਹ ਪਾਂਡਵਾਂ ਦੁਆਰਾ ਬਣਾਇਆ ਗਿਆ। ਸੋ ਉਹ ਸਾਹਮਣੇ ਮੈਨੂੰ ਕਿਸੇ ਦੀ ਆਵਾਜ਼ ਆਈ ਹੈ, ਚੱਲਦੇ ਆ।
ਆਪਾਂ ਪਹੁੰਚ ਗਏ ਹਾਂ ਜੀ ਬਾਬਿਆਂ ਦੇ ਕੋਲ ਤੇ ਇਹਨਾਂ ਦੇ ਕੋਲ ਜਿਹੜਾ ਇਹ ਮੰਦਿਰ ਆ ਉਹਦਾ ਆਪਾਂ ਇਤਿਹਾਸ ਪੁੱਛਦੇ ਆ ਵੀ ਜਿੱਦਾਂ ਕਿ ਸਾਨੂੰ ਪਤਾ ਲੱਗਾ ਵੀ ਪ੍ਰਾਚੀਨ ਮੰਦਿਰ ਆ ਪਾਂਡਵਾਂ ਦੇ ਸਮੇਂ ਦਾ, ਵੀ ਵਾਕਈ ਇਹ ਸੱਚ ਆ। ਆਪਾਂ ਬਾਬਾ ਜੀ ਕੋਲ ਹੁਣ ਜਾਣਕਾਰੀ ਲੈਂਦੇ ਆ। ਇਹ ਸਵਾਗਤ ਹੈ ਜੀ ਤੁਹਾਡਾ ਚੈਨਲ ਤੇ। ਤੇ ਸਾਨੂੰ ਬਾਬੇ ਤੁਸੀਂ ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਸੀਂ ਕਿੰਨੇ ਕੁ ਚਿਰ ਤੋਂ ਇੱਥੇ ਸੇਵਾ ਕਰ ਰਹੇ ਆ?
ਮੈਂ ਪਹਿਲਾਂ ਸਾਰੀ ਸੰਗਤ ਦਾ ਬਹੁਤ ਅਤੀ ਧੰਨਵਾਦੀ ਹਾਂ ਵੀ ਜਿਹੜੇ ਤੁਸੀਂ ਵੀ ਚੱਲ ਕੇ ਆਏ ਇੱਥੇ ਤੇ ਤੁਸੀਂ ਐਡ ਦੇਣ ਲੱਗੇ ਅੱਗੇ
ਹਾਂਜੀ ਹਾਂਜੀ,
ਸਾਡੀ ਸੰਗਤ ਨੂੰ। ਇਹ ਪ੍ਰਾਚੀਨ ਸ਼ਿਵ ਮੰਦਰ ਮੰਗੂਵਾਲ ਨਾਰੀ, ਡਿਸਟ੍ਰਿਕਟ ਹੁਸ਼ਿਆਰਪੁਰ, ਹਿਮਾਚਲ ਬਾਰਡਰ ਤੇ ਆ, ਪਿੰਡ ਲਾਸਟ ਪਿੰਡ।
ਠੀਕ ਹੈ ਜੀ, ਠੀਕ ਹੈ ਜੀ,
ਇਹ ਪ੍ਰਾਚੀਨ ਸ਼ਿਵ ਮੰਦਰ ਹੈ ਮੰਗੂਵਾਲ ਨਾਰੀ ਚ, ਪਾਂਡਵਾਂ ਦੇ ਟਾਈਮ ਦਾ ਮੰਦਿਰ ਬਣਿਆ ਆ।
ਠੀਕ ਹੈ ਜੀ, ਠੀਕ ਹੈ ਜੀ।
ਹੋਰ ਜ਼ਿਆਦਾ ਤਾਂ ਮੈਂ ਕਹਿ ਨਹੀਂ ਸਕਦਾ ਕਿਉਂਕਿ ਬਾਕੀ ਅਸੀਂ ਤਾਂ ਇੱਥੇ ਸੇਵਾ ਕਰਦੇ ਹਾਂ।
ਜਿੱਦਾਂ ਕਿ ਉੱਥੇ ਪ੍ਰਾਚੀਨ ਜਿਹੜੀਆਂ ਬੌੜੀਆਂ ਜਿਹਦੇ ਚੋਂ ਪਾਣੀ ਨਿਕਲਦਾ, ਇਹ ਵੀ ਉਸੇ ਸਮੇਂ ਦੀਆਂ
ਹਾਂਜੀ, ਇਹ ਸਾਰੀਆਂ ਉਸੇ ਟਾਈਮ ਦੀਆਂ ਆ, ਹਾਂਜੀ, ਇੱਕ ਥੱਲੇ ਵੀ ਬੌੜੀ ਆ।
ਉਸੇ ਸਮੇਂ ਦੀਆਂ ਪੁਰਾਣੀਆਂ। ਅੱਛਾ, ਇੱਕ ਥੱਲੇ ਵੀ ਹੈਗੀ ਹੈ ਜੀ। ਠੀਕ ਹੈ ਜੀ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੇਨ ਜਿੱਦਾਂ ਅਸੀਂ ਦੇਖਿਆ ਆ ਵੀ ਇੱਥੇ ਬਹੁਤ ਘੱਟ ਲੋਕ ਆਉਂਦੇ ਜਾਂਦੇ ਤਾਂ ਬਹੁਤ ਘੱਟ ਲੋਕਾਂ ਨੂੰ ਪਤਾ ਆ, ਇਹ ਕੀ ਕਾਰਨ ਆ ਇੱਥੇ ਲੋਕ ਆਉਂਦੇ ਨਹੀਂ ਆ?
ਹਾਂਜੀ ਹਾਂਜੀ, ਇਹ ਰਸਤੇ ਦੀ ਪ੍ਰੋਬਲਮ ਹੈ, ਮੇਨ ਕੰਮ ਹੈ ਰਸਤਾ ਨਹੀਂ ਬਣਦਾ।
ਠੀਕ ਹੈ ਜੀ,
ਇੱਕ ਇੱਥੇ ਸਾਡੇ ਕੋਲ ਜੇ ਕੋਈ ਸੰਗਤ ਆਵੇ, ਸਾਨੂੰ ਇੱਥੇ ਰੱਖਣ ਦੀ ਬੜੀ ਪਰੇਸ਼ਾਨੀ ਹੁੰਦੀ ਆ।
ਦਿੱਕਤ ਆਉਂਦੀ ਹੈ। ਦਿੱਕਤ ਆਉਂਦੀ ਹੈ, ਠੀਕ।
ਕਿਉਂਕਿ ਇੱਥੇ ਇਹ ਮਕਾਨ ਦਾ ਪਤਾ ਨਹੀਂ ਕਦੋਂ ਵੀ ਡਿੱਗ ਪੈਣਾ ਇਹ।
ਹਾਂਜੀ ਹਾਂਜੀ, ਇਹ ਵੀ ਹਾਲਾਤ ਖਰਾਬ ਨੇ।
ਹਾਂਜੀ ਹਾਂਜੀ।
ਰਸਤਾ ਤਾਂ ਮੈਂ ਬਾਬੇ ਦੇਖਿਆ ਸੀਗਾ, ਰਸਤਾ ਤਾਂ ਬਣਿਆ ਹੋਇਆ ਆ, ਪਰ ਬਾਰਿਸ਼ ਕਰਕੇ।
ਇਹ ਬਾਰਿਸ਼, ਹੁਣ ਬਾਰਿਸ਼ ਕਰਕੇ ਰੁੜ ਜਾਂਦਾ।
ਠੀਕ ਹੈ। ਕਿੰਨੀ ਕੁ ਵਾਰੀ ਬਣ ਚੁੱਕਾ ਰਸਤਾ?
ਕਾਫੀ ਵਾਰੀ ਬਣਾਇਆ।
ਠੀਕ ਹੈ, ਤੇ ਮਤਲਬ ਬਾਰਿਸ਼ ਦੇ ਕਰਕੇ ਜਿਹੜਾ ਰਸਤਾ ਖਰਾਬ ਹੋ ਜਾਂਦਾ ਹਨਾ?
ਹਾਂਜੀ ਹਾਂਜੀ।
ਉਹਦੇ ਕਰਕੇ ਦਿੱਕਤ ਆਉਂਦੀ ਹੈ ਤੇ ਪਤਾ ਵੀ ਬਹੁਤ ਘੱਟ ਲੋਕਾਂ ਨੂੰ ਹੈ ਇਸ ਮੰਦਿਰ ਬਾਰੇ, ਤੇ ਇਹ ਵੀ ਕਾਰਨ ਹੋ ਸਕਦਾ ਹੈ ਕਿਉਂਕਿ ਰਸਤਾ ਖਰਾਬ ਆ ਤੇ ਬਹੁਤ ਘੱਟ ਦੁਨੀਆ ਜਿਹੜੀ ਹੈ ਇੱਥੇ ਆਉਂਦੀ ਜਾਂਦੀ ਹੈ, ਜਿਸ ਕਰਕੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਇਸ ਮੰਦਿਰ ਬਾਰੇ।
ਸਾਰਾ ਪਰਿਵਾਰ ਇਕੱਠਾ ਹੀ ਸੀਗਾ।
ਹੂੰ ਹੂੰ ਹੂੰ
ਇਹਨੇ ਇੱਕੋ ਦਿਨ ਦੇ ਵਿੱਚ ਸਮਾਧੀ ਲੈ ਲਈ ਆ।
ਇੱਕੋ ਦਿਨ ਦੇ ਵਿੱਚ?
ਇੱਕ ਦਿਨ ਦੇ ਵਿੱਚ।
4 ਦਿਨ, ਉਹ ਪਤਾ ਨਹੀਂ ਕਿੰਨੇ ਸਾਲ ਹੋ ਗਏ ਸਾਡੇ।
ਹਾਂਜੀ, ਤੇ ਉਹਨਾਂ ਦੀ ਇਹ ਬਣਾਈਆਂ, ਉਹਨਾਂ ਦੇ ਆ ਦਰਵੇਸ਼ ਸੀਗੇ ਆ, ਤੇ ਦਰਵੇਸ਼ ਵੀ ਨਾਲ ਹੀ ਸੀ। ਇਹ ਦਰਵੇਸ਼ ਦੇ ਪੈਰ ਆ।
ਅੱਛਾ।
ਠੀਕ, ਇਹ ਪੈਰ ਆ ਹਨਾ?
ਹਾਂਜੀ ਭਾਜੀ, ਨਿਸ਼ਾਨ ਦਿੱਤੇ ਆ।
ਪਹਿਲੇ ਸ਼ਿਵਲਿੰਗ ਕੇ ਬਣਦੇ।
ਆਹ ਦੇਖੋ ਸ਼ਿਵਲਿੰਗ।
ਇਹ ਤਾਂ ਹੱਥ ਨਾਲ ਘੜੇ ਆ।
ਹੱਥ ਨਾਲ ਹੀ ਕਰਦੇ ਸੀ।
ਹੱਥ ਨਾਲ ਘੜ ਕੇ ਬਣਾਏ ਆ ਹਨਾ?
ਇਹਦਾ ਹੁਣ ਨਵਾਂ ਨਵਾਂ ਜ਼ਮਾਨਾ ਆ ਗਿਆ ਨਾ।
ਇਹ ਵੀ ਉਸੇ ਸਮੇਂ ਦਾ ਹੀ ਆ। ਇਹ ਕੇਸ ਪਰਪਸ ਲਈ ਹੋਊਗਾ, ਬੈਠਣ ਵਾਸਤੇ ਜਾਂ ਕਿੱਦਾਂ ਕੀ ਕੀ?
ਨਹੀਂ ਨਹੀਂ ਨਹੀਂ, ਇਹ ਸਮਾਧੀ ਹੈ ਸਾਧੂ ਸੰਤ ਦੀ।
ਸਮਾਧੀ ਆ? ਕਿਸੇ ਸਾਧੂ ਸੰਤ ਦੀ ਸਮਾਧੀ ਹੈ ਇਹ। ਉਹ ਮਤਲਬ ਕਿ ਜਦੋਂ ਉਹਨਾਂ ਆਪਣਾ ਪ੍ਰਾਣ ਛੱਡਿਆ ਤੇ ਉਹਨਾਂ ਨੂੰ ਇੱਥੇ ਜਾਣੀ ਕਿ ਉਹਨਾਂ ਦੀ ਸਮਾਧੀ ਜਿਹੜੀ ਆ ਬਣਾਈ ਗਈ ਹੈ ਨਾ। ਤੇ ਆ ਵੀ ਹੋ ਸਕਦੀ ਹੈ।
ਹਾਂਜੀ, ਇਹ ਵੀ।
ਇਹ ਵੀ ਹੈ ਨਾ, ਪੁਰਾਣੀਆਂ ਸਮਾਧੀਆਂ ਹੈ ਨਾ।
ਇਹ ਮਾਈ ਨੇ।
ਮਾਈ।
ਮਾਈ।
ਠੀਕ ਹੈ।
ਉਹ ਦਰਵੇਸ਼ਾਂ ਦੇ ਪਿੱਛੇ।
ਠੀਕ ਹੈ।
ਹਾਂ, ਚਲੋ।
ਕੋਰਾ ਬਹੁਤ ਪਿਆ ਨਾ ਐਤਕੀ, ਠੰਡ ਵੀ ਕਹਾਰੀ ਦੀ ਸੀ।
ਇਹ ਆ ਵੀ ਚਟਣੀ ਚੂਟਣੀ ਨੂੰ ਹੋ ਜਾਂਦੇ, ਚਾਰ ਚੂਰ ਪਾਣ ਨੂੰ ਹੋ।
ਸੋ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਪ੍ਰਾਚੀਨ ਸ਼ਿਵ ਮੰਦਿਰ ਤੇ ਉਹ ਬੌੜੀਆਂ ਜਿਹੜੀਆਂ ਕਿ ਪਾਂਡਵਾਂ ਦੇ ਸਮੇਂ ਦੀਆਂ ਹੀ ਆ, ਤੇ ਪ੍ਰਾਚੀਨ ਸ਼ਿਵ ਮੰਦਿਰ ਤੇ ਗਣੇਸ਼ ਜੀ ਦਾ ਮੰਦਿਰ। ਆ ਜਾਓ। ਇਹ ਹੈ ਜੀ ਉਹ ਪ੍ਰਾਚੀਨ ਮੰਦਿਰ ਸ਼ਿਵ ਜੀ ਦਾ। ਥੋੜੀ ਆਵਾਜ਼ ਗੂੰਜੂਗੀ ਅਗਰ ਤਾਂ ਮਾਫ ਕਰਿਓ, ਕਿਉਂਕਿ ਅੰਦਰ ਥੋੜੀ ਜਿਹੀ ਆਵਾਜ਼ ਗੂੰਜੇਗੀ। ਤੇ ਹੁਣ ਤੁਹਾਨੂੰ ਆਪਾਂ ਦਰਸ਼ਨ ਕਰਾ ਦਿੰਦੇ ਆ ਜੀ ਮੰਦਿਰ ਦੇ। ਆਹ ਹੈ ਜੀ ਪ੍ਰਾਚੀਨ ਨੰਦੀ ਜੀ ਦੀ ਮੂਰਤੀ ਆ, ਇਹ ਵੀ ਬਹੁਤ ਪੁਰਾਣੀ ਆ ਕਹਿ ਸਕਦੇ ਆ। ਤੇ ਆਹ ਹੈ ਜੀ ਪ੍ਰਾਚੀਨ ਸ਼ਿਵ ਮੰਦਿਰ, ਜਿਹਦੇ ਕਿ ਤੁਹਾਨੂੰ ਆਪਾਂ ਦਰਸ਼ਨ ਕਰਾਉਣ ਲੱਗੇ ਆ। ਪਾਣੀ ਜਿਹੜਾ ਘੜੇ ਤੋਂ ਆ ਉਹ ਸ਼ਿਵਲਿੰਗ ਤੇ ਪੈ ਰਿਹਾ। ਤੇ ਇਹਦੇ ਨੀਚੇ ਹੀ ਪ੍ਰਾਚੀਨ, ਉਹ ਵੀ ਪ੍ਰਾਚੀਨ ਮੰਦਿਰ ਆ, ਜਿਹੜਾ ਕਿ ਪਾਂਡਵਾਂ ਦੇ ਸਮੇਂ ਦਾ ਬਣਿਆ ਹੋਇਆ ਮੰਦਿਰ, ਜਿੱਦਾਂ ਕਿ ਬਜ਼ੁਰਗਾਂ ਨੇ ਵੀ ਦੱਸਿਆ, ਬਾਬਿਆਂ ਨੇ ਵੀ ਪ੍ਰਾਚੀਨ ਮੰਦਿਰ ਉਹ ਬਣਿਆ ਹੋਇਆ ਆ। ਉਹ ਵੀ ਤੁਹਾਨੂੰ ਆਪਾਂ ਹੁਣ ਦਿਖਾਉਂਦੇ ਆ। ਬੂਟ ਪਾ ਲਈਏ।